ਇਹ ਬਰਮਾ ਜੀ ਤੋਲਾਵਾਲ ਤੋਂ ਤੇ ਆਪਣੇ ਆਇਆ ਬੋਰ ਲਾ ਰਹੇ ਆ, ਹੁਣ ਕਰਤਾ ਸ਼ੁਰੂ। ਪੰਛੀ ਰਾੜ ਬਾਗੇ ਇਹ ਫਿਰਦੇ ਨੇ ਮੁੰਡੇ, ਬਹੁਤ ਮਿਹਨਤੀ ਨੇ ਤੇ ਕਰਾਵਾਂਗੇ ਤੁਹਾਡੇ ਨਾਲ ਗੱਲਬਾਤ ਤੇ ਦੱਸਾਂਗੇ। ਕੰਮ ਚੱਲ ਰਿਹਾ ਜੀ। ਇਹ ਆ ਰਹੀ ਹੈ, ਕੱਢ ਰਿਹਾ ਰੇਤ। ਤੇ ਇਹ ਢੇਰੀ ਹੈ ਬਣੀ ਦੀ ਭਰੀ ਹੋਈ। ਇਹ ਪਏ ਨੇ ਪੈਪ। ਤੇ ਹੁਣ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ। ਕਰਤਾ ਜੀ ਸ਼ੁਰੂ? ਕਰਤਾ ਸ਼ੁਰੂ? ਕਿੰਨੇ ਕੁ ਪੈਪ ਆ ਗਏ ਜੀ?
ਆ ਗਿਆ ਜੀ ਸੌ ਫੁੱਟ ਜੀ।
ਅੱਜ ਕਰ ਦੋਗੇ ਜੀ ਫਿਰ?
ਹਾਂਜੀ ਹਾਂਜੀ, ਅੱਜ ਬਣਾ।
ਹਾਂ, ਇੱਧਰ ਨੂੰ ਆ ਜਾਓ ਜੀ ਬਰਮੇ ਕਨੀ ਨੂੰ। ਨੰਬਰ ਬੋਲੋ ਜੀ ਤੁਹਾਡਾ।
ਅਠਾਨਵੇਂ ਸੱਤ ਇਕਿਆਸੀ ਜੀ।
ਹਾਂਜੀ।
ਚਾਰ ਸਤਾਹਠ ਜੀ।
ਦੁਬਾਰੇ ਫਿਰ ਬੋਲ ਦਿਓ ਜੀ।
ਅਠਾਨਵੇਂ ਸੱਤ ਇਕਿਆਸੀ ਇੱਕੀ ਚਾਰ ਸਤਾਹਠ ਜੀ।
ਅੱਛਾ ਜੀ, ਪਿੰਡ ਜੀ?
ਪਿੰਡ ਤੋਲਾਵਾਲ ਜੀ।
ਅੱਛਾ ਜੀ, ਤੇ ਨਾਮ ਜੀ?
ਨਾਮ ਗੁਰਦੀਪ ਸਿੰਘ ਜੀ।
ਅੱਛਾ ਜੀ, ਭੜੋਲੀਆਂ ਭੜਾਲੀਆਂ ਸਾਰਾ ਤੁਹਾਡਾ ਹੀ ਆਪਦਾ ਬੰਦੋਬਸਤ ਹੈ?
ਹਾਂਜੀ ਹਾਂਜੀ।
ਹਾਂਜੀ, ਅੱਛਾ ਜੀ, ਗਰੰਟੀ ਗਰੰਟੀ ਬੋਰ ਦੀ ਜੀ?
ਗਰੰਟੀ ਸਾਡੀ ਪਾਣੀ ਚਲਾਉਣ ਤੋਂ ਪੂਰੀ ਫੁੱਲ ਜੀ।
ਠੀਕ ਹੈ ਜੀ, ਹੋਰ ਵੀ ਹੁੰਦੀ ਹੋਊ ਮਾਲ ਦੀ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਅੱਜ ਲਾ ਦੋਗੇ ਜੀ ਫਿਰ ਸਾਰਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਜੇ ਭਾਈ ਸੰਪਰਕ ਕਰ ਲਿਓ ਜੇ ਕਿਸੇ ਨੂੰ ਬੋਰ ਹੋਵੇ ਲਵਾਉਣ ਦੀ ਲੋੜ ਤੇ ਬਾਈ ਨਾਲ ਬਹੁਤ ਗਰੰਟੀ ਵਾਲਾ ਕੰਮ ਕਰਦੇ ਨੇ ਤੇ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਕਈ ਮ- ਇਹਨਾਂ ਕੋਲੇ ਮਸ਼ੀਨਾਂ ਕਈ ਨੇ, ਸਾਰਾ ਸਮਾਨ ਹੈ ਤੇ ਟਰਾਲੀ 'ਚ ਆਪੀ ਲਿਆਉਂਦੇ ਨੇ, ਨਾਲ ਟਰਾਲੀ ਉਹ ਖੜੀ ਹੈ, ਪੂਰਾ ਇੰਤਜ਼ਾਮ ਹੈ ਜੀ। ਤੇ ਜੇ ਕਿਸੇ ਭੈਣ ਭਾਈ ਨੂੰ ਲੋੜ ਹੋਵੇ, ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ, ਫੋਨ ਲੈ ਲਿਓ, ਨੰਬਰ ਤੁਹਾਨੂੰ ਦੇਤਾ ਤੇ ਧੰਨਵਾਦ ਜੀ।